ਹੜ੍ਹਾਂ ਵਾਲੀ ਆ ਬਾਬੇ ਹੱਸਦੇ ਦੀ ਵੀਡੀਓ ਦੇਖ ਕੇ ਇੱਕ ਚੰਡੀਗੜ੍ਹ IT ਵਾਲੀ ਕੁੜੀ ਖਿਝ ਕੇ ਬੋਲੀ, ਕਹਿੰਦੀ, "इनको खुशी किस बात की हो रही है?" ਮੈਂ ਕਿਹਾ, ਭੈਣ ਜੀ, ਜਿਹੜੀਆਂ ਕੌਮਾਂ ਨੇ ਹੱਲੇ ਝੱਲੇ ਹੋਣ ਨਾ, ਜੇ ਉਹ ਕਿਤੇ ਹੜ੍ਹਾਂ ਨੂੰ ਟਿੱਚਰ ਕਰ ਦੇਣ, ਗੁੱਸਾ ਨਹੀਂ ਮੰਨੀਦਾ। ਮੈਂ ਕਿਹਾ, ਭੈਣ ਜੀ, ਮੋਹਾਲੀ ਘਰਾਂ 'ਚ ਗਿੱਠ ਗਿੱਠ ਪਾਣੀ ਆਇਆ ਤੇ ਲੋਕਾਂ ਨੇ ਧਰਨਾ ਲਾ ਲਿਆ, ਨਾਲੇ ਹਰ ਟਾਈਮ ਪ੍ਰਸ਼ਾਸਨ ਸਿਰ ਤੇ ਖੜਾ ਰਹਿੰਦਾ, ਤੇ ਇੱਧਰ ਇਹਨਾਂ ਦੇ ਪਤੰਦਰਾਂ ਦੀਆਂ ਬੈਠਕਾਂ ਦੇ ਵਿੱਚ 6 ਦਿਨ ਹੋ ਗਏ, ਦਰਿਆ ਬਿਨਾਂ ਬੁਲਾਏ ਪ੍ਰਾਹੁਣੇ ਵਾਂਗੂ ਆ ਕੇ ਬੈਠਾ, ਤੇ ਬਾਬਾ ਤਾਂ ਵੀ ਕਹੀ ਜਾਂਦਾ, ਵਾਹ ਬੜੀ ਠੰਡੀ ਵਗਦੀ ਆ।
ਬੜੇ ਨਜ਼ਾਰੇ ਨੇ, ਠੰਡੀ ਹਵਾ ਆਉਂਦੀ ਆ।
ਕਹਿੰਦੇ ਜੇ ਕਿਸੇ ਦਾ ਘਰ ਢਹਿ ਜੇ, ਬੰਦਾ 20 ਸਾਲ ਪਿੱਛੇ ਚਲੇ ਜਾਂਦਾ। ਬਿਨਾਂ ਸ਼ੱਕ ਬਹੁਤ ਭਾਰਾ ਨੁਕਸਾਨ ਹੋ ਰਿਹਾ ਹੈਗਾ, ਪਰ ਰੱਬ ਨਾ ਕਰੇ ਜੇ ਕਿਤੇ ਬਿਪਤਾ ਪੈ ਗਈ, ਪਿੱਛੇ ਦਾ ਪਤਾ ਨਹੀਂ ਬਾਈ, ਤੈਨੂੰ ਮੂਹਰੇ ਹੀ ਖੜੇ ਮਿਲਣਗੇ। ਇੱਕ ਗੱਲ ਹੋਰ ਕਵਾਂ ਯਾਰ, ਨਵਾਂ ਖੂਨ ਚੱਲ ਉਬਾਲਾ ਵੀ ਮਾਰ ਜਾਂਦਾ, ਪਰ ਹਰ ਟਾਈਮ ਵੱਡਿਆਂ ਟਰੈਕਟਰਾਂ ਨੂੰ ਗਾਲਾਂ ਕੱਢਣ ਵਾਲੇ ਨਾ, ਸੱਚੀ ਸੱਚੀ ਦੱਸਿਓ, ਜਦੋਂ ਇੱਕ ਦਿਹਾੜੀ ਵੀ ਠੋਕ ਕੇ ਮੀਂਹ ਪੈ ਜੇ, ਆ ਬਲੈਕ ਦੇ ਕੇ ਲਈਆਂ ਹੋਈਆਂ ਡਿਫੈਂਡਰਾਂ, ਜੀ ਵੈਗਨਾਂ, ਹਰੇਕ ਨਾ ਸ਼ੈੱਡ ਥੱਲੇ ਲਾ ਕੇ ਬਾਹਰੋਂ ਸ਼ਟਰ ਸਿੱਟ।